ਨਸ਼ੇ ਦੀ ਦਲਦਲ ਵਿੱਚ ਫਸਿਆ ਕੋਈ ਇਨਸਾਨ ਕਿਸ ਹੱਦ ਤੱਕ ਜਾ ਸਕਦਾ ਹੈ? ਆਪਣੀ ਕਮਾਈ ਲੁਟਾ ਸਕਦਾ ਹੈ, ਚੋਰੀ ਕਰ ਸਕਦਾ ਹੈ ਜਾਂ ਇੱਥੋਂ ਤੱਕ ਕਿ ਕਿਸੇ ਦਾ ਕਤਲ ਵੀ ਕਰ ਸਕਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਨਸ਼ੇ ਦੀ ਪੂਰਤੀ ਦੇ ਲਈ ਕਬਰ ਵਿੱਚੋਂ ਕੰਕਾਲ ਵੀ ਕੱਢੇ ਜਾ ਸਕਦੇ ਨੇ? ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਅਸੀਂ ਗੱਲ ਕਰ ਰਹੇ ਹਾਂ ਪੱਛਮੀ ਅਫਰੀਕਾ ਦੇ ਇੱਕ ਮੁਲਕ Sierra Leone ਦੀ। ਇੱਥੇ ਇਨਸਾਨ ਦੀਆਂ ਹੱਡੀਆਂ ਨਾਲ ਬਣਾਈ ਜਾਣ ਵਾਲੀ ਇੱਕ ਡਰੱਗ ਹੈ ਜਿਸ ਦਾ ਨਾਮ ਹੈ ਕੁਸ਼। ਨਸ਼ੇੜੀ ਇਸ ਦੇ ਲਈ ਕਬਰ ਪੱਟਣ ਦੇ ਲਈ ਵੀ ਮਜਬੂਰ ਹੋ ਗਏ ਨੇ। ਇਸ ਦੇ ਡੀਲਰ ਮੰਗ ਪੂਰੀ ਕਰਨ ਦੇ ਲਈ ਹੁਣ ਲੁਟੇਰੇ ਬਣ ਗਏ ਨੇ। ਉਹ ਹੁਣ ਕਬਰਾਂ ਤੋਂ ਕੰਕਾਲ ਵੀ ਚੋਰੀ ਕਰਨ ਲੱਗੇ ਨੇ। ਹਾਲਾਤ ਇਹ ਨੇ ਕਿ Sierra Leone ਦੇ ਰਾਸ਼ਟਰਪਤੀ ਜੂਲੀਅਨ ਮਾਡਾ ਬਾਇਓ ਨੇ ਇਸ ਭਿਆਨਕ ਖਤਰੇ ਨੂੰ ਦੇਖਦੇ ਹੋਏ ਦੇਸ਼ ਵਿੱਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ। ਹੱਦ ਤਾਂ ਉਸ ਵੇਲੇ ਹੋ ਗਈ ਜਦੋਂ ਇੱਕ ਸ਼ਹਿਰ ਦੇ ਕਬਰਿਸਤਾਨ ਨੂੰ ਬਚਾਉਣ ਦੇ ਲਈ ਫੋਰਸ ਲਗਾਣੀ ਪਈ। ਹੁਣ ਜਾਣਦੇ ਹਾਂ ਕਿ ਆਖਿਰ ਇਹ ਡਰੱਗ ਹੈ ਕੀ ਅਤੇ ਇਸ ਦਾ ਖਤਰਨਾਕ ਅਸਰ ਕਿਸ ਤਰ੍ਹਾਂ ਹੁੰਦਾ ਹੈ। ਇਸ ਡਰੱਗ ਨੂੰ ਵੱਖ-ਵੱਖ ਤਰ੍ਹਾਂ ਦੇ ਜ਼ਹਿਰੀਲੇ ਪਦਾਰਥਾਂ ਨੂੰ ਮਿਲਾ ਕੇ ਬਣਾਇਆ ਜਾਂਦਾ ਹੈ, ਜਿਸ ਵਿੱਚ ਇੱਕ ਮੁੱਖ ਹਿੱਸਾ ਮਨੁੱਖੀ ਹੱਡੀਆਂ ਵੀ ਨੇ। ਇਸ ਡਰੱਗ ਦਾ ਸਿਗਰਟ ਵਰਗਾ ਰੋਲ ਜਾਂ ਭੰਗ ਦਾ ਜੁਆਇੰਟ ਬਣਾ ਕੇ ਵਰਤੋਂ ਕੀਤੀ ਜਾਂਦੀ ਹੈ, ਪਰ ਇਸ ਦਾ ਅਸਰ ਸਿਗਰਟ ਜਾਂ ਭੰਗ ਵਰਗਾ ਬਿਲਕੁਲ ਨਹੀਂ ਹੁੰਦਾ, ਬਲਕਿ ਨਸ਼ਾ ਕਰਨ ਵਾਲਾ ਸ਼ਖਸ ਸੁੰਨ ਪੈ ਜਾਂਦਾ ਹੈ ਅਤੇ ਜ਼ਿੰਦਾ ਲਾਸ਼ ਦੀ ਤਰ੍ਹਾਂ ਦਿਖਾਈ ਦੇਣ ਲੱਗਦਾ ਹੈ। ਇਸ ਦਾ ਸਭ ਤੋਂ ਖਤਰਨਾਕ ਅਸਰ ਇਨਸਾਨ ਦੇ ਦਿਮਾਗ ਤੇ ਹੁੰਦਾ ਹੈ। ਇਸ ਡਰੱਗ ਦੇ ਆਦੀ ਹੋ ਚੁੱਕੇ ਲੋਕ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਕਈ ਮਾਮਲਿਆਂ ਵਿੱਚ ਮਲਟੀ ਆਰਗਨ ਫੇਲਿਅਰ ਯਾਨੀ ਸਰੀਰ ਦੇ ਕਈ ਅੰਗ ਖਰਾਬ ਹੋਣ ਦੇ ਮਾਮਲੇ ਵੀ ਸਾਹਮਣੇ ਆਏ ਨੇ। ਉੱਥੇ ਦੀ ਸਰਕਾਰ ਨੇ ਅਧਿਕਾਰਤ ਤੌਰ ਤੇ ਮੌਤਾਂ ਦਾ ਅੰਕੜਾ ਜਾਰੀ ਨਹੀਂ ਕੀਤਾ ਹੈ, ਪਰ ਮੀਡੀਆ ਰਿਪੋਰਟਾਂ ਦੇ ਮੁਤਾਬਕ ਸੈਂਕੜੇ ਲੋਕ ਮਲਟੀ ਆਰਗਨ ਫੇਲਿਅਰ ਦੀ ਵਜ੍ਹਾ ਨਾਲ ਜਾਨਾਂ ਗੁਆ ਚੁੱਕੇ ਨੇ। Sierra Leone ਦੇ ਮਨੋਵਿਗਿਆਨੀ ਹਸਪਤਾਲ ਦੇ ਮੁਤਾਬਕ ਸਾਲ ਦੋ ਹਜ਼ਾਰ ਵੀਹ ਤੋਂ ਸਾਲ ਦੋ ਹਜ਼ਾਰ ਤੇਈ ਦੇ ਵਿਚਾਲੇ ਹਸਪਤਾਲ ਆਉਣ ਵਾਲੇ ਲੋਕਾਂ ਦੀ ਗਿਣਤੀ ਵਿੱਚ ਚਾਰ ਹਜ਼ਾਰ ਫੀਸਦ ਦਾ ਇਜ਼ਾਫਾ ਹੋਇਆ ਹੈ। Sierra Leone ਦੇ ਸ਼ਹਿਰ ਫਰੀਮੈਨ ਵਿੱਚ ਹਾਲਾਤ ਬੇਹੱਦ ਖਰਾਬ ਨੇ। ਇੱਥੇ ਸਥਾਨਕ ਕਬਰਿਸਤਾਨ ਵਿੱਚ ਨੌਜਵਾਨ ਜਾਂ ਡੀਲਰ ਕਬਰਾਂ ਨਾ ਪੱਟ ਦੇਣ, ਇਸ ਦੇ ਲਈ ਪੁਲਿਸ ਨੂੰ ਸਖਤ ਪਹਿਰਾ ਲਗਾਉਣਾ ਪਿਆ ਹੈ। ਰਾਸ਼ਟਰਪਤੀ ਨੇ ਐਮਰਜੈਂਸੀ ਦੇ ਐਲਾਨ ਦੇ ਨਾਲ-ਨਾਲ ਨੈਸ਼ਨਲ ਟਾਸਕ ਫੋਰਸ ਵੀ ਬਣਾਈ ਹੈ, ਜਿਸ ਦਾ ਕੰਮ ਹੋਏਗਾ ਕੁਸ਼ ਨਾਂ ਦੀ ਇਸ ਡਰੱਗ ਤੋਂ ਲੋਕਾਂ ਨੂੰ ਬਚਾਉਣਾ। ਹੁਣ ਵੱਡਾ ਸਵਾਲ ਇਹ ਹੈ ਕਿ ਜੇਕਰ ਕਿਸੇ ਮੁਲਕ ਦੀ ਪੁਲਿਸ ਨੂੰ ਜ਼ਿੰਦਾ ਲੋਕਾਂ ਦੀ ਸੁਰੱਖਿਆ ਤੋਂ ਜ਼ਿਆਦਾ ਕਬਰਾਂ ਵਿੱਚ ਪਈਆਂ ਲਾਸ਼ਾਂ ਅਤੇ ਪਿੰਜਰਾਂ ਨੂੰ ਬਚਾਉਣਾ ਪਵੇ ਤਾਂ ਸੋਚੋ ਉਸ ਮੁਲਕ ਦਾ ਭਵਿੱਖ ਕੀ ਹੋਏਗਾ।